ਅੱਖੀਆਂ ਲੜ ਗਈਆਂ, ਡੁੱਬਦੀ ਤਰ ਗਈਆਂ। ਅੱਖੀਆਂ ਲੜ ਗਈਆਂ, ਡੁੱਬਦੀ ਤਰ ਗਈਆਂ।
ਕਿ ਸ਼ੁਰੂਆਤ ਕਿੱਦਾਂ ਹੋਈ, ਕਿਵੇਂ ਅੱਗੇ ਵਧੇ?
ਸ਼ੁਰੂਆਤ ਇੱਦਾਂ ਹੋਈ ਜੀ ਕਿਉਂਕਿ ਡੈਡੀ ਗਾਉਂਦੇ ਨੇ, ਉਹਨਾਂ ਨੂੰ ਦੇਖ ਦੇਖ ਕੇ ਸਾਨੂੰ ਵੀ ਮਤਲਬ ਇਹ ਸ਼ੌਂਕ ਪੈ ਗਿਆ ਅਤੇ ਹੌਲੀ ਹੌਲੀ ਬਸ ਇਸ ਲਾਈਨ ਦੇ ਵਿੱਚ ਆ ਗਏ।
ਹੂੰ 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 ਅੱਛਾ, ਜੇ ਮੈਂ ਆਵਾਜ਼ ਦੀ ਗੱਲ ਕਰਾਂ, ਇਹ ਜਿਹੜੀ ਤੁਹਾਡੀ ਆਵਾਜ਼ ਇਹ ਗੋਡ ਗਿਫਟ ਹੈ ਕਿ ਰਿਆਜ਼ ਵੀ ਕਰਨਾ ਪਿਆ ਇਹਦੇ ਪਿੱਛੇ?
ਬਹੁਤ ਜ਼ਿਆਦਾ ਰਿਆਜ਼ ਕਰਨਾ ਪਿਆ ਸਾਨੂੰ ਔਰ ਬਾਕੀ ਗੋਡ ਗਿਫਟ ਲਾ ਸਕਦੇ ਹਾਂ, ਕਿਉਂਕਿ ਮਾਲਕ ਜਿੱਦਾਂ ਦੀ ਵੋਕਲ ਚਲੋ ਉਸ ਅੱਲਾਹ ਪਾਕ ਨੇ ਸਾਨੂੰ ਬਖਸ਼ੀ ਹੈ।
ਹੂੰ ਹੂੰ ਹੂੰ
ਚੰਗੇ ਨੇ ਨਸੀਬ ਮੇਰੇ,
ਚੰਗੇ ਨੇ ਨਸੀਬ ਮੇਰੇ,
ਚੰਗੀ ਤਕਦੀਰ ਏ। ਲਾਡੀ ਸ਼ਾਹ ਬਾਬਾ ਮੇਰਾ ਪੀਰ, ਮੇਰਾ ਪੀਰ ਏ। ਲਾਡੀ ਸ਼ਾਹ ਬਾਬਾ ਮੇਰਾ ਪੀਰ, ਮੇਰਾ ਪੀਰ ਏ। ਲਾਡੀ ਸ਼ਾਹ ਬਾਬਾ ਮੇਰਾ ਪੀਰ, ਮੇਰਾ ਪੀਰ।
ਜਾਣੀ ਕਿ ਗਿੱਲ ਸਿਸਟਰ ਜਿਹੜਾ ਨਾਮ ਹੈ ਉਹ ਵਿਆਹ ਤੋਂ ਬਾਅਦ ਹੀ ਹੋਇਆ, ਜਾਣੀ ਗਾਉਂਦੇ ਅਸੀਂ ਪਹਿਲਾਂ ਹੀ ਸੀ, ਇਹੋ ਜਿਹੀ ਗੱਲ ਨਹੀਂ, ਤੇ ਪਰ ਜਾਣੀ ਕਿ ਨਾਮ ਜਿਹੜਾ ਬਣਿਆ ਵਾ ਮੈਰਿਜ ਤੋਂ ਬਾਅਦ ਸਾਰਿਆਂ ਦੀ ਸਪੋਰਟ ਨਾਲ।
ਹਾਂ ਹੂੰ ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ punjabislifestyle ਤੇ ਮੈਂ ਹਾਂ ਤੁਹਾਡੇ ਨਾਲ ਨੇਹਾ ਮਲਿਕ। ਅੱਜ ਅਸੀਂ ਤੁਹਾਨੂੰ ਗਿੱਲ ਸਿਸਟਰ ਨਾਲ ਮਿਲਵਾਉਣ ਲੱਗੇ ਹਾਂ, ਜੋ ਕਿ ਅਕਸਰ ਹੀ ਤੁਸੀਂ ਦੇਖਦੇ ਹੋ ਕਿ ਕਾਫੀ ਜ਼ਿਆਦਾ ਵਾਇਰਲ ਹੁੰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਅੱਜ ਆਪਾਂ ਇਹਨਾਂ ਨਾਲ ਗੱਲ ਕਰਾਂਗੇ ਕਿੱਦਾਂ ਇਸ ਮਕਾਮ ਤੱਕ ਪਹੁੰਚੇ। ਗਾਇਕੀ ਦੀ ਜੇ ਆਪਾਂ ਗੱਲ ਕੀਤੀ ਜਾਵੇ ਤਾਂ ਗਾਇਕੀ ਦਾ ਸ਼ੌਂਕ ਜਿਹੜਾ ਹੈ ਕਿੱਦਾਂ ਪਿਆ, ਤੇ ਅੱਜ ਸਾਡੇ ਨਾਲ ਦੋਨਾਂ ਭੈਣਾਂ ਮੌਜੂਦ ਨੇ। ਸਭ ਤੋਂ ਪਹਿਲਾਂ ਦੋਨਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਹੈ?
ਠੀਕ ਹੈ ਜੀ।
ਤੁਸੀਂ ਵੱਡੇ ਹੋ?
ਹਾਂਜੀ।
ਪਹਿਲਾਂ ਤਾਂ ਇਹ ਦੱਸੋ ਕਿ ਸ਼ੁਰੂਆਤ ਕਿੱਦਾਂ ਹੋਈ, ਕਿਵੇਂ ਅੱਗੇ ਵਧੇ?
ਸ਼ੁਰੂਆਤ ਇੱਦਾਂ ਹੋਈ ਜੀ ਕਿਉਂਕਿ ਡੈਡੀ ਗਾਉਂਦੇ ਨੇ, ਉਹਨਾਂ ਨੂੰ ਦੇਖ ਦੇਖ ਕੇ ਸਾਨੂੰ ਵੀ ਮਤਲਬ ਇਹ ਸ਼ੌਂਕ ਪੈ ਗਿਆ ਅਤੇ ਹੌਲੀ ਹੌਲੀ ਬਸ ਇਸ ਲਾਈਨ ਦੇ ਵਿੱਚ ਆ ਗਏ।
ਹੂੰ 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 ਫਸਟ ਸ਼ੋਅ ਕਦੋਂ ਤੇ ਕਿਹੜੇ ਸੰਨ ਦੇ ਵਿੱਚ ਕੀਤਾ ਸੀਗਾ, ਕੋਈ ਯਾਦਗਾਰ ਮੂਮੈਂਟ ਹੋਵੇ?
ਇੰਨਾ ਕੁ ਪਤਾ ਜੀ, ਮੈਂ ਜਾਣੀ ਕਿ 13-14 ਸਾਲਾਂ ਦੀ ਸੀਗੀ, ਉਸ ਹਿਸਾਬ ਨਾਲ ਦੇਖ ਲਓ ਵੀ ਕਿਹੜਾ ਸੰਨ ਹੋਊਗਾ।
ਅੱਛਾ, ਬਿਲਕੁਲ।
ਹਾਂਜੀ।
ਅਤੇ ਅੱਜ ਆਪਾਂ ਕਹਿ ਸਕਦੇ ਬਹੁਤ ਵਧੀਆ ਮਕਾਮ ਤੇ ਬੈਠੇ ਹੋ, ਬਹੁਤ ਕੁਝ ਅਚੀਵ ਕਰੀ ਬੈਠੇ ਹੋ। ਕੀ ਮੰਨਦੇ ਹੋ ਕਿ ਮਿਹਨਤ ਦਾ ਮੁੱਲ ਹਮੇਸ਼ਾ ਪੈਂਦਾ ਹੈ?
ਇਹ ਤਾਂ ਹੈ ਜੀ, ਪੈਂਦਾ। ਜੇ ਮਿਹਨਤ ਕਰਾਂਗੇ ਤਾਂ ਕਦੇ ਨਾ ਕਦੇ ਮਾਲਕ ਜ਼ਰੂਰ ਉਹਨੂੰ ਰੰਗ ਭਾਗ ਲਾਉਂਦੇ ਆ।
ਹੂੰ ਹੂੰ
ਅਤੇ ਬਾਕੀ ਅਸੀਂ ਸਾਡੇ ਨਾਲ ਬਹੁਤ ਜਾਣੀ ਪਹਿਲਾਂ ਬਹੁਤ ਕੁਛ ਹੋਇਆ ਅਤੇ ਹੁਣ ਬਹੁਤ ਅੱਛਾ ਵਾ, ਜੋ ਵੀ ਸੋਚਿਆ ਨਹੀਂ ਸੀ ਉਹ ਸਭ ਕੁਛ ਹੋ ਗਿਆ।
ਹੂੰ ਮਤਲਬ ਰੱਬ ਨੇ ਉਹ ਚੀਜ਼ ਦਿੱਤੀ ਕਿ ਕਦੇ ਮਤਲਬ ਕਿ ਉਮੀਦ ਨਹੀਂ ਰੱਖੀ ਸੀਗੀ ਤੇ ਅੱਜ ਉਹ ਚੀਜ਼ ਅਸੀਂ ਹਾਸਲ ਕਰੀ ਬੈਠੇ।
ਬਾਕੀ ਤੁਹਾਨੂੰ ਪਤਾ ਹੀ ਹੈ, ਤੁਸੀਂ ਜਦੋਂ ਪਹਿਲੀ ਵਾਰੀ ਆਏ ਸੀ ਉਦੋਂ ਤੁਸੀਂ ਦੇਖਿਆ ਸਾਨੂੰ, ਤਾਂ ਹੁਣ ਯਾਨੀ ਕਿ ਬਹੁਤ ਕੁਛ ਮਿਲ ਗਿਆ, ਮਾਲਕ ਨੇ ਦਿੱਤਾ ਸਾਰਾ ਕੁਛ ਹੈ।
ਹਾਂ, ਸਾਰਾ ਕੁਛ ਹੈ।
ਹਾਂਜੀ।
ਅੱਛਾ, ਤੁਹਾਡੀ ਗਾਇਕੀ ਦੀ ਜੇ ਮੈਂ ਗੱਲ ਕਰਾਂ ਤਾਂ ਸਟਾਰਟਿੰਗ ਦੇ ਵਿੱਚ ਵੀ ਮੈਂ ਤੁਹਾਨੂੰ ਇਹਨਾਂ ਦੀ ਆਵਾਜ਼ ਜਿਹੜੀ ਹੈ ਜ਼ਰੂਰ ਸੁਣਾਉਣਾ ਚਾਹੂੰਗੀ, ਕਿਉਂਕਿ ਇਹ ਆਪਣੀ ਗਾਇਕੀ ਨੂੰ ਲੈ ਕੇ ਬਹੁਤ ਜ਼ਿਆਦਾ ਫੇਮਸ ਨੇ ਤੇ ਕੁਝ ਸੁਣਾਓਗੇ ਅੱਜ?
ਹਾਂਜੀ, ਜ਼ਰੂਰ ਜੀ।
ਬਿਲਕੁਲ।
ਚੰਗੇ ਨੇ ਨਸੀਬ ਮੇਰੇ,
ਚੰਗੇ ਨੇ ਨਸੀਬ ਮੇਰੇ,
ਚੰਗੇ ਨੇ ਨਸੀਬ ਮੇਰੇ,
ਚੰਗੇ ਨੇ ਨਸੀਬ ਮੇਰੇ,
ਚੰਗੀ ਤਕਦੀਰ ਏ। ਲਾਡੀ ਸ਼ਾਹ ਬਾਬਾ ਮੇਰਾ ਪੀਰ, ਮੇਰਾ ਪੀਰ ਏ। ਲਾਡੀ ਸ਼ਾਹ ਬਾਬਾ ਮੇਰਾ ਪੀਰ, ਮੇਰਾ ਪੀਰ ਏ। ਲਾਡੀ ਸ਼ਾਹ ਬਾਬਾ ਮੇਰਾ ਪੀਰ, ਮੇਰਾ ਪੀਰ।
ਕਿਆ ਬਾਤ ਹੈ! ਅੱਛਾ, ਜੇ ਮੈਂ ਆਵਾਜ਼ ਦੀ ਗੱਲ ਕਰਾਂ, ਇਹ ਜਿਹੜੀ ਤੁਹਾਡੀ ਆਵਾਜ਼ ਹੈ, ਇਹ ਗੋਡ ਗਿਫਟ ਹੈ ਕਿ ਰਿਆਜ਼ ਵੀ ਕਰਨਾ ਪਿਆ ਇਹਦੇ ਵਿੱਚ?
ਬਹੁਤ ਜ਼ਿਆਦਾ ਰਿਆਜ਼ ਕਰਨਾ ਪਿਆ ਸਾਨੂੰ ਔਰ ਬਾਕੀ ਗੋਡ ਗਿਫਟ ਲਾ ਸਕਦੇ ਹਾਂ, ਕਿਉਂਕਿ ਮਾਲਕ ਜਿੱਦਾਂ ਦੀ ਵੋਕਲ ਚਲੋ ਉਸ ਅੱਲਾਹ ਪਾਕ ਨੇ ਸਾਨੂੰ ਬਖਸ਼ੀ ਹੈ ਅਤੇ ਉਹ ਕੁਛ ਚੰਗੇ ਕਰਮ ਆ, ਉਹਦੇ ਕਰਕੇ ਮਿਲੀ ਆ।
ਹੂੰ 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 ਹੂੰ
ਅਤੇ ਬਸ ਸ਼ੁਕਰਗੁਜ਼ਾਰ ਅੱਲਾਹ ਪਾਕ ਦਾ ਅਤੇ ਔਰ ਤੁਹਾਡੇ ਵਰਗੇ ਸਰੋਤਿਆਂ ਦਾ, ਜਿਹੜੇ ਸਾਨੂੰ ਪਿਆਰ ਕਰਦੇ, ਸਾਡੀਆਂ ਦੁਆਵਾਂ, ਸਾਨੂੰ ਦੁਆਵਾਂ ਦਿੰਦੇ ਨੇ।
ਹੂੰ ਹੂੰ ਹੂੰ।
ਅਸੀਂ ਹੋਰ ਕੁਛ ਨਹੀਂ ਕਹਿ ਸਕਦੇ।
ਦੀਦੀ, ਤੁਸੀਂ ਵੱਡੇ ਹੋ, ਤੁਸੀਂ ਸਭ ਤੋਂ ਜ਼ਿਆਦਾ ਸਟਰਗਲ ਕੀਤਾ ਹੋਣਾ ਤੇ ਸਭ ਤੋਂ ਜ਼ਿਆਦਾ ਚੀਜ਼ਾਂ ਫੇਸ ਕੀਤੀਆਂ ਹੋਣੀਆਂ। ਕੀ ਕੀ ਸਟਰਗਲ ਹੈ ਜਿਹੜਾ ਲਾਈਫ ਦੇ ਵਿੱਚ ਕੀਤਾ ਸੀਗਾ ਤੇ ਅੱਜ ਜੇ ਮੈਂ ਗੱਲ ਕਰਾਂ ਕਿਸ ਤਰੀਕੇ ਨੂੰ ਆਪਣੇ ਆਪ ਨੂੰ ਦੇਖ?
ਕਿਉਂਕਿ ਛੋਟੀ ਹੁੰਦੀ ਸੀ, ਘਰ ਦੇ ਵਿੱਚ ਗਰੀਬੀ ਵੀ ਬਹੁਤ ਸੀਗੀ, ਉਹ ਵੀ ਦੇਖੀ ਆ।
ਹੂੰ ਹੂੰ
ਪਾਪਾ ਬਿਮਾਰ ਰਹਿੰਦੇ ਸੀਗੇ, ਉਹ ਵੀ ਵੇਖਿਆ।
ਹੂੰ
ਜਾਣੀ ਕਿ ਸਭ ਕੁਝ ਦੇਖਣ ਤੋਂ ਬਾਅਦ ਪਰਮਾਤਮਾ ਨੇ, ਜਿਵੇਂ ਮੇਰੇ ਮੰਮੀ ਡੈਡੀ ਮਾਤਾ ਰਾਣੀ ਦੀ ਪੂਜਾ ਬਹੁਤ ਕਰਦੇ ਸੀ ਪਹਿਲਾਂ ਤੋਂ ਹੀ, ਹੁਣ ਵੀ ਕਰਦੇ ਨੇ, ਅਤੇ ਬਸ ਇੰਨਾ ਕੁ ਉਹਨਾਂ ਨੇ ਫਲ ਬਖਸ਼ ਦਿੱਤਾ ਸਾਨੂੰ ਅਤੇ ਹੁਣ ਜਾਣੀ ਕਿ ਸਭ ਕੁਝ ਅੱਛਾ ਹੈ।
ਜੀ। ਹੂੰ। ਸਭ ਕੁਝ ਅੱਛਾ।
ਹਾਂਜੀ।
ਕਿੰਨੀ ਕੁ ਗਰੀਬੀ ਜਿਹੜੀ ਹੈ ਘਰੇ ਦੇਖੀ ਸੀਗੀ? ਕਿਉਂਕਿ ਕਹਿੰਦੇ ਆ ਕਿ ਗਰੀਬੀ ਦੇਖਣੀ ਤੇ ਗਰੀਬੀ ਨੂੰ ਸਹਿਣਾ ਬਹੁਤ ਜ਼ਿਆਦਾ ਔਖਾ ਹੈ।
ਬਹੁਤ ਜ਼ਿਆਦਾ ਜੀ।
ਹੂੰ।
ਜਾਣੀ ਕਿ ਘਰ ਦੇ ਵਿੱਚ ਇੱਦਾਂ ਹੁੰਦਾ ਸੀ ਕਿ ਪਾਪਾ ਨੂੰ ਕੈਂਸਰ ਦੀ ਪ੍ਰੋਬਲਮ ਸੀਗੀ ਅਤੇ ਉਹਦੇ ਕਰਕੇ ਇੱਦਾਂ ਹੁੰਦਾ ਸੀ ਵੀ ਪਾਪਾ ਦੀ ਦਵਾਈ ਪੂਰੀ ਕਰਾਂਗੇ ਜਾਂ ਘਰ ਦੇ ਵਿੱਚ ਮਤਲਬ ਰੋਟੀ ਖਾਵਾਂਗੇ ਜਾਂ ਕਿਵੇਂ ਵੀ ਹੈ ਨਾ।
ਅੱਛਾ।
ਜਾਣੀ ਕਿ ਸਾਡੀ ਮੰਮਾ ਨੇ ਵੀ ਕੰਮ ਬਹੁਤ ਕੀਤਾ ਗਾ, ਮੇਰੇ ਦਾਦਾ ਦਾਦੀ, ਜਾਣੀ ਕਿ ਸਾਰਿਆਂ ਨੇ ਮਤਲਬ ਮੇਰੇ ਪਾਪਾ ਪਰ ਪਰਮਾਤਮਾ ਦੀ ਦਇਆ ਨਾਲ ਠੀਕ ਨੇ ਅੱਜ।
ਹੂੰ ਹੂੰ। ਠੀਕ ਹੈ।
ਹਾਂਜੀ।
ਵੀ ਇੰਨੀ ਕਿਰਪਾ ਹੋ ਗਈ ਹੈ, ਜਿਹੜੀ ਮੁਸੀਬਤ ਆਈ ਸੀ ਉਹ ਦੂਰ ਹੋ ਗਈ।
ਹਾਂਜੀ ਹਾਂਜੀ।
ਤੇ ਕਿੰਜ ਲੱਗਦਾ ਹੈ ਕਿ ਅੱਜ ਜਿਹੜਾ ਇੱਕ ਸੁਪਨਾ ਪਹਿਲਾਂ ਦੇਖਿਆ ਸੀ ਤੇ ਅੱਜ ਦੇ ਟਾਈਮ ਉਹ ਪੂਰਾ ਹੋ ਚੁੱਕਿਆ?
ਹਾਂਜੀ, ਕਿਉਂਕਿ ਇਹ ਸਾਰਾ ਕੁਛ ਜੀ ਸਾਡੇ ਮੰਮੀ ਡੈਡੀ ਉਹਨਾਂ ਦੀ ਬਦੌਲਤ ਅਤੇ ਬਾਕੀ ਜਿਵੇਂ ਮੇਰੇ ਜੀਵਨ ਸਾਥੀ ਜਿਨ੍ਹਾਂ ਨਾਲ ਮੇਰਾ ਵਿਆਹ ਹੋਇਆ ਅਤੇ ਉਹਨਾਂ ਦੀ ਸਪੋਰਟ ਬਹੁਤ ਆ।
ਜੀ। ਹੂੰ।
ਬਸ ਇਹ ਸਪੋਰਟ ਹਮੇਸ਼ਾ ਰਹੇ ਤਾਂ।
ਅੱਛਾ ਦੀਦੀ, ਇੱਕ ਨਾ ਹੁੰਦਾ ਜਦੋਂ ਵਿਆਹ ਤੋਂ ਪਹਿਲਾਂ ਦੀ ਜ਼ਿੰਦਗੀ ਕੁਛ ਹੋਰ ਹੁੰਦੀ ਹੈ, ਵਿਆਹ ਤੋਂ ਬਾਅਦ ਦੀ ਹੋਰ ਹੋ ਜਾਂਦੀ ਹੈ, ਹੈ ਨਾ? ਜਦੋਂ ਵਿਆਹ ਤੋਂ ਬਾਅਦ ਦੀ ਜ਼ਿੰਦਗੀ ਦੇਖੀ ਹੈ, ਕਿੱਦਾਂ ਕੁ ਮਤਲਬ ਕਿ ਹੁੰਦਾ ਹੈ ਕਿ ਅੰਡਰਸਟੈਂਡਿੰਗ ਹਸਬੈਂਡ ਮਿਲੇ, ਕਿੰਨੇ ਕੁ ਸਮਝਦੇ ਨੇ ਭਾਜੀ?
ਬਹੁਤ ਜ਼ਿਆਦਾ ਜੀ, ਕਿਉਂਕਿ ਉਹ ਹਰ ਇੱਕ ਮਤਲਬ ਮੇਰੇ ਨਾਲ ਗੱਲ ਵੀ ਸ਼ੇਅਰ ਕਰਦੇ ਨੇ, ਮੇਰੇ ਨਾਲ ਖੜ੍ਹਦੇ ਨੇ, ਕਿਉਂਕਿ ਉਹ ਖੁਦ ਆਪ Singer ਨੇ, ਪਰ ਮੈਨੂੰ ਮੂਹਰੇ ਕੀਤਾ ਹੋਇਆ ਉਹਨਾਂ ਨੇ।
ਹੂੰ।
ਇਹ ਮੇਰੇ ਲਈ ਬਹੁਤ ਵੱਡੀ ਗੱਲ ਹੈ।
ਕਿੰਨਾ ਕੁ ਰੁਤਬਾ ਜਿਹੜਾ ਆ ਉਹ ਹੁਣ ਹਾਸਲ ਕੀਤਾ ਵਿਆਹ ਤੋਂ ਬਾਅਦ?
ਜਾਣੀ ਕਿ ਗਿੱਲ ਸਿਸਟਰ ਜਿਹੜਾ ਨਾਮ ਹੈ, ਉਹ ਵਿਆਹ ਤੋਂ ਬਾਅਦ ਹੀ ਹੋਇਆ। ਜਾਣੀ ਗਾਉਂਦੇ ਅਸੀਂ ਪਹਿਲਾਂ ਹੀ ਸੀ, ਇਹੋ ਜਿਹੀ ਗੱਲ ਨਹੀਂ, ਤੇ ਪਰ ਜਾਣੀ ਕਿ ਨਾਮ ਜਿਹੜਾ ਬਣਿਆ ਵਾ ਮੈਰਿਜ ਤੋਂ ਬਾਅਦ ਸਾਰਿਆਂ ਦੀ ਸਪੋਰਟ ਨਾਲ।
ਅੱਛਾ, ਇੱਦਾਂ ਹੋਇਆ ਕਿਉਂਕਿ ਗਾਇਕੀ ਇੱਕ ਇੱਦਾਂ ਦਾ ਪੈਸ਼ਨ ਆ, ਆਪਾਂ ਇੱਦਾਂ ਦਾ ਸ਼ੌਂਕ ਆ ਜਾਂ ਗਾਇਕੀ ਇੱਕ ਇੱਦਾਂ ਦੀ ਵਾ, ਕਿਉਂਕਿ ਹਰ ਕੋਈ ਨਹੀਂ ਇਹਨੂੰ ਸਮਝ ਪਾਉਂਦਾ। ਕੋਈ ਕੁਝ ਕਹਿੰਦਾ, ਕੋਈ ਕੁਝ ਕਹਿੰਦਾ। ਸਪੈਸ਼ਲੀ ਜੇ ਆਪਾਂ ਗੱਲ ਕਰ ਲਈਏ ਕਿ ਮਾਡਰਨਿਟੀ ਦੀ ਆਪਾਂ ਗੱਲ ਕਰ ਲਈਏ, ਭਾਵੇਂ ਅੱਜ ਅਸੀਂ ਵੈਸਟਰਨ ਕਲਚਰ ਅਪਣਾ ਰਹੇ ਹਾਂ, ਪਰ ਸਾਡੇ ਘਰਾਂ ਦੇ ਵਿੱਚ ਅੱਜ ਵੀ ਉਹੀ ਚੀਜ਼ ਹੈ ਕਿ ਗਾਇਕੀ ਕੀ ਗਾਉਣ ਦਾ, ਕੀ ਗਾਉਣਾ, ਕੁਝ ਪੜ੍ਹ ਲਓ, ਲਿਖ ਲਓ, ਜਾਂ ਧੀਆਂ ਦਾ ਕੰਮ ਹੀ ਹੁੰਦਾ ਵੀ ਰੋਟੀਆਂ ਬਣਾਓ ਤੇ ਘਰ ਚਲ ਜਾਓ। ਕੁਝ ਇੱਦਾਂ ਦੀ ਟੌਂਟਿੰਗ ਤੁਹਾਨੂੰ ਸੁਣਨ ਨੂੰ ਮਿਲੀ ਹੈ?
ਪਹਿਲਾਂ ਪਹਿਲਾਂ ਹੁੰਦਾ ਸੀ, ਕਿਉਂਕਿ ਪਾਪਾ ਨੂੰ ਜਦੋਂ ਮਤਲਬ ਮੈਂ ਪਹਿਲਾਂ ਸਟਾਰਟਿੰਗ ਕੀਤੇ ਗਾਉਣਾ, ਮਤਲਬ ਸਾਡੇ ਆਂਢ ਗੁਆਂਢ ਕਹਿ ਦਿੰਦੇ ਸੀ ਵੀ ਤੁਸੀਂ ਕੁੜੀ ਨੂੰ ਇਹ ਕਿਹੜੇ ਕੰਮ 'ਚ ਪਾਤਾ, ਵੀ ਇੱਕ ਨਾ ਇਹ ਕੰਮ ਇਹਨਾਂ ਦੇ ਕੁੜੀਆਂ ਦੇ ਮਤਲਬ ਲਾਇਕ ਨਹੀਂ, ਇਹਨਾਂ ਨੂੰ ਬਸ ਵੈਸੇ ਪੜ੍ਹਾਓ ਤੇ ਇਹਨਾਂ ਦਾ ਵਿਆਹ ਕਰੋ ਬਸ। ਤੁਹਾਨੂੰ ਪਤਾ ਪਿੰਡਾਂ ਦੀ ਸੋਚ ਜਿਹੜੀ ਹੁੰਦੀ ਆ। ਤੇ ਪਰ ਕੀ ਕਹੀਦਾ, ਮੇਰੇ ਪਾਪਾ ਨੇ ਹਮੇਸ਼ਾ ਸਾਨੂੰ ਆਪਣੇ ਬੇਟੇ ਸਮਝਿਆ ਵਾ, ਬੇਟੀਆਂ ਨਹੀਂ ਸਮਝਿਆ। ਸਾਡੇ ਲਈ ਇਹੀ ਬਹੁਤ ਵੱਡਾ ਮਾਣ ਹੈ, ਕਿਉਂਕਿ ਸਭ ਤੋਂ ਜ਼ਿਆਦਾ ਸਪੋਰਟ ਆਪਣੇ ਮਾਤਾ ਪਿਤਾ ਦੀ ਹੋਣੀ ਚਾਹੀਦੀ ਆ, ਬਾਕੀ ਸਾਰੇ ਤਾਂ ਬਾਅਦ 'ਚੋਂ ਹੀ ਹੁੰਦੇ ਆ ਜੀ।
ਬਿਲਕੁਲ।
ਹਾਂਜੀ।
ਤੇ ਅੱਜ ਮਤਲਬ ਬਹੁਤ ਵਧੀਆ ਹੈ, ਸਾਰਾ ਲਾਈਫ ਦੇ ਵਿੱਚ ਹੈਗਾ। ਪਹਿਲਾਂ ਕਿੰਨਾ ਕੁ ਕੰਮ ਆਉਂਦਾ ਸੀ ਤੇ ਅੱਜ ਨਾਮ ਵੀ ਬਣ ਗਿਆ, ਰੁਤਬਾ ਵੀ ਬਣ ਗਿਆ, ਸਾਰਾ ਕੁਝ ਬਣ ਗਿਆ, ਕਿੰਨਾ ਕੁ ਕੰਮ ਆਉਣਾ?
ਕੰਮ ਤਾਂ ਜੀ ਬਹੁਤ ਆ ਜੀ, ਹੁਣ ਤਾਂ ਮਾਲਕ ਦੀ ਦਇਆ ਨਾਲ ਕੰਮ ਬਹੁਤ ਜ਼ਿਆਦਾ ਵਾ, ਤੇ ਪਰਮਾਤਮਾ ਇਦਾਂ ਹੀ ਜਾਣੀ ਕਿ ਸਾਡੇ ਤੇ ਆਪਣਾ ਮਿਹਰਾਂ ਭਰਿਆ ਹੱਥ ਰੱਖਣ ਤੇ ਬਸ।
ਕਿੰਨੇ ਕੁ ਲਾਈਫ ਦੇ ਵਿੱਚ ਸਮੱਸਿਆ ਜਿਹੜੀਆਂ ਨੇ ਫੇਸ ਕਰਨੀਆਂ ਪੈਂਦੀਆਂ ਨੇ, ਕਿੰਨਾ ਕੁਝ ਮਤਲਬ ਫੇਸ ਕਰਨਾ ਪੈਂਦਾ ਹੈ?
ਫੇਸ ਕਰਨਾ ਜੀ ਪੈਂਦਾ ਤਾਂ ਬਹੁਤ ਕੁਛ ਆ, ਇਹੋ ਜਿਹੀ ਗੱਲ ਨਹੀਂ, ਪਰ ਆਪ ਸਹੀ ਆ ਤਾਂ ਸਾਰੇ ਹੀ ਸਹੀ ਆ ਜੀ, ਮੇਨ ਗੱਲ ਆ।
ਬਿਲਕੁਲ। ਅੱਛਾ, ਤੁਸੀਂ ਯੰਗ ਹੋ, ਹੈ ਨਾ? ਕਿਤੇ ਇੱਦਾਂ ਹੁੰਦਾ ਹੈ ਕਿ ਜਦੋਂ ਆਪਾਂ ਸਟੇਜ 'ਤੇ ਲਾਈਵ ਸ਼ੋਅ ਕਰ ਰਹੇ ਹਾਂ, ਕਈ ਵਾਰੀ ਆਪਾਂ ਨਰਵਸ ਵੀ ਹੋ ਜਾਂਦੇ ਆ, ਜਾਂ ਫਿਰ ਕਈ ਵਾਰੀ ਇੱਦਾਂ ਸ਼ਰਾਰਤੀ ਅਨਸਰ ਹੁੰਦੇ ਨਾ ਜਿਨ੍ਹਾਂ ਕੋਲੋਂ ਬਹੁਤ ਬਦਤਮੀਜ਼ੀ ਕੀਤੀ ਜਾਂਦੀ ਹੈ, ਕੁਝ ਇੱਦਾਂ ਦਾ ਹੁੰਦਾ ਹੈ?
ਜਦੋਂ ਮੈਂ ਬਾਹਲੀ ਛੋਟੀ ਸੀ, ਉਸ ਟਾਈਮ ਦੀ ਗੱਲ ਦੱਸਦੀ ਹਾਂ ਤੁਹਾਨੂੰ ਕਿ ਉਸ ਟਾਈਮ ਜਦੋਂ ਮੈਨੂੰ ਕਿਸੇ ਨੇ ਗਲਤ ਜਾਂ ਮੂਹਰੇ ਸ਼ਰਾਰਤੀ, ਜਦੋਂ ਤੁਹਾਨੂੰ ਪਤਾ ਬੈਠੇ ਹੁੰਦੇ ਆ, ਤੇ ਬੋਲ ਦਿੰਦੀ ਸੀ। ਪਾਪਾ ਕਹਿੰਦੇ ਵੀ, ਪਾਪਾ ਮੈਨੂੰ ਫਿਰ ਵੀ ਝਿੜਕਦੇ ਵੀ ਤੂੰ ਕਿਉਂ ਬੋਲਦੀ ਆ, ਵੀ ਇੱਦਾਂ ਨਹੀਂ ਬੋਲਣਾ ਚਾਹੀਦਾ, ਆਪਾਂ ਬੇਟਾ ਅੱਗੇ ਜਾਣਾ। ਤੇ ਫਿਰ ਹੁਣ ਉਹ ਚੀਜ਼ਾਂ ਮੈਂ ਆਪਣੇ ਮਾਈਂਡ 'ਚ ਰੱਖੀਆਂ ਹੋਈਆਂ ਵੀ ਅੱਜ ਤੋਂ ਬਾਅਦ ਨਹੀਂ ਬੋਲਣਾ, ਕੋਈ ਕਰਦੇ ਆ ਕਰੀ ਜਾਣ ਦਿਓ। ਦੇਖੋ, ਜਦੋਂ ਆਪਾਂ ਦਰਬਾਰ 'ਤੇ, ਕਿਸੇ ਵੀ ਦਰਬਾਰ 'ਤੇ ਜਾ ਕੇ ਸ਼ਰਾਰਤ ਕਰਦੇ ਹਾਂ ਜਾਂ ਕੁਛ ਵੀ ਆ, ਫਿਰ ਮਾਲਕ ਦਿਖਾਉਂਦਾ। ਉਹ ਕਿਸੇ ਨਾ ਕਿਸੇ ਟਾਈਮ 'ਤੇ ਆ ਕੇ ਉਸ ਜਿਹੜੀ ਸ਼ਰਾਰਤ ਦਾ ਆਪਾਂ ਨੂੰ ਭੁਗਤਣਾ ਪੈ ਹੀ ਜਾਂਦਾ ਉਹ।
ਅੱਛਾ, ਕੰਪੀਟੀਟਰ ਹੈਗੇ ਨੇ ਤੁਹਾਡੇ? ਕਿਉਂਕਿ ਹਰ ਲਾਈਨ ਦੇ ਵਿੱਚ ਨਾ ਕੰਪੀਟੀਟਰ ਜ਼ਰੂਰ ਹੁੰਦੇ ਆ। ਜਿਵੇਂ ਮੰਨ ਲਓ ਤੁਹਾਡੀ ਲਾਈਨ ਹੈ, ਤੁਹਾਡੀ ਲਾਈਨ ਦੇ ਵਿੱਚ ਕੋਈ ਇੱਦਾਂ ਦੇ ਲੋਕੀ ਹੋਣ ਕਿ ਮਤਲਬ ਕਿ ਜਲਦੇ ਆ, ਜਾਂ ਫਿਰ ਆਪਣੇ ਆਪ ਦੇ ਵਿੱਚ ਤੁਹਾਡੇ ਪਿੱਠ 'ਤੇ, ਤੁਹਾਡੇ ਮੂੰਹ 'ਤੇ ਆਪਣੇ ਆ, ਪਰ ਪਿੱਠ ਪਿੱਛੇ ਤੁਹਾਡੇ ਦੁਸ਼ਮਣ।
ਇਹ ਤਾਂ ਗੱਲ ਤੁਸੀਂ ਸਹੀ ਕਹੀ, ਕਿਉਂਕਿ ਇਨਸਾਨ ਨੂੰ ਹੌਲੀ ਹੌਲੀ ਪਤਾ ਲੱਗਦਾ ਹੁੰਦਾ ਹਰ ਇੱਕ ਚੀਜ਼ ਦਾ ਵੀ ਕੌਣ ਆਪਣਾ, ਕੌਣ ਬੇਗਾਨਾ। ਤੇ ਜਿਨ੍ਹਾਂ ਨੂੰ ਆਪਾਂ ਜ਼ਿਆਦਾ ਆਪਣੇ ਕਲੋਜ਼ ਸਮਝਦੇ ਨਾ, ਉਹੀ ਬੰਦੇ ਪਿੱਠ 'ਚ ਛੁਰੀ ਮਾਰ ਕੇ ਜਾਂਦੇ ਆ ਹਮੇਸ਼ਾ। ਕਿਉਂਕਿ ਮੇਨ ਗੱਲ ਇਹ ਆ ਕਿ ਜੈਲਸ ਫੀਲ ਵਾਲੀ, ਅੱਜ ਦੇ ਵਿੱਚ ਜਿਵੇਂ ਹਰ ਕਿਸੇ ਦੀ ਅਸੀਂ ਮਤਲਬ ਚੜ੍ਹਾਈ ਨੂੰ ਅਸੀਂ ਦੇਖਿਆ, ਹਾਜ਼ਮ ਕਰਨਾ ਪੈਂਦਾ ਹਰ ਇੱਕ ਚੀਜ਼ ਨੂੰ, ਕਿਉਂਕਿ ਜਿੰਨਾ ਹਾਜ਼ਮ ਕਰਾਂਗੇ ਆਪਾਂ ਫਿਰ ਮਾਲਕ ਵੱਧ ਤੋਂ ਵੱਧ ਆਪਾਂ ਨੂੰ ਦਿੰਦਾ।
ਹੂੰ। ਬਿਲਕੁਲ।
ਕਿਉਂਕਿ ਸਾਡੇ ਵੱਲ ਦੇਖ ਦੇਖ ਕੇ ਬਹੁਤ ਸਾਨੂੰ ਪਤਾ ਵੀ ਲੱਗਿਆ ਆਪਣੇ ਜਿਹੜੇ ਆਲੇ ਦੁਆਲੇ ਲੋਕ ਆ ਵੀ ਤੁਹਾਡੇ ਬਾਰੇ ਇੱਦਾਂ ਕਹਿੰਦੇ ਆ ਵੀ ਇਹ ਕੁੜੀਆਂ ਹੁਣ ਕੰਮ ਬਹੁਤ ਲਾਉਣ ਲੱਗ ਗਈਆਂ, ਕਿੰਨੀਆਂ ਕੁੜੀਆਂ ਬਹਿ ਚੁੱਕੀਆਂ।
ਹੂੰ। ਹੂੰ। ਹੂੰ।
ਸਾਨੂੰ ਚਲੋ ਮਾਲਕ ਨੇ ਦਿੱਤਾ, ਸਾਡੀ ਚੰਗੀ ਨੀਤ ਸੀ, ਸਾਨੂੰ ਮਿਲ ਗਿਆ।
ਹੂੰ। ਹੂੰ।
ਬਾਕੀ ਨੀਤ ਚੰਗੀ ਹੋਣੀ ਚਾਹੀਦੀ ਸਾਰਿਆਂ ਨੂੰ।
ਬਿਲਕੁਲ। ਅੱਛਾ, ਤੁਸੀਂ ਸਿੱਖ ਫੈਮਿਲੀ ਤੋਂ ਹੋ, ਹੈ ਨਾ?
ਹਾਂਜੀ।
ਅੱਛਾ, ਮੈਂ ਨਾ ਮੋਸਟਲੀ ਦੇਖਿਆ ਤੁਸੀਂ ਨਾ ਅੱਲਾ ਦਾ ਜ਼ਿਕਰ ਬਹੁਤ ਕਰਦੇ ਹੋ, ਹਰ ਇੱਕ ਗੱਲ 'ਤੇ ਅੱਲਾ ਪਾਕ। ਮੈਂ ਤੁਹਾਡੇ ਮਤਲਬ ਕਿ ਸਟੇਟਸ ਵੀ ਦੇਖਦੀ ਹਾਂ, ਜਾਂ ਤੁਸੀਂ ਕਦੇ ਵੀ ਲਾਈਵ ਆਉਂਦੇ ਹੋ ਕਿ ਅੱਲਾ ਪਾਕ ਦਾ ਸ਼ੁਕਰ ਹੈ, ਅੱਲਾ ਦਾ ਸ਼ੁਕਰ ਹੈ। ਇਹ ਅੱਲਾ ਨਾਲ ਕਿੱਦਾਂ ਕਨੈਕਟ ਹੋਏ? ਕਿਉਂਕਿ ਤੁਸੀਂ ਦਰਬਾਰਾਂ 'ਤੇ ਜਾਂਦੇ ਹੋ ਤਾਂ ਕਰਕੇ, ਜਾਂ ਫਿਰ ਕੋਈ ਹੋਰ ਹੀ ਇਹਦੇ ਰੀਜ਼ਨ?
ਇਹ ਬਹੁਤ ਇਹ ਸਮਝ ਲਓ ਵੀ ਜਾਂ ਤਾਂ ਪਿਛਲੇ ਜਨਮਾਂ ਦਾ ਕੋਈ ਕਰਮ ਆ ਵੀ ਜਿਹੜਾ ਇੱਧਰ ਨੂੰ ਜ਼ਿਆਦਾ ਕਨੈਕਟ ਹੋਏ ਹੋਏ ਆ।
ਹੂੰ। ਹੂੰ।
ਬਾਕੀ ਮੈਨੂੰ ਇਸ ਲਾਈਨ 'ਚ ਰਹਿਣਾ ਪਸੰਦ ਆ।
ਸਾਡੇ ਦਰਬਾਰ ਹੈ ਇੱਥੇ ਬਾਬਾ ਜ਼ਹਿਰਵਲੀ ਦਾ, ਉੱਥੇ ਅਸੀਂ ਛੋਟੇ ਹੁੰਦੇ ਜਾਂਦੇ ਸੀਗੇ, ਜਾਣੀ ਕਿ ਉਹ ਇੰਨੀ ਸ਼ਕਤੀ ਵਾਲਾ ਦਰਬਾਰ ਹੈ, ਉੱਥੋਂ ਕੁਛ ਵੀ ਮੰਗੋ ਮਿਲਦਾ।
ਹੂੰ। ਹੂੰ। ਹੂੰ।
ਅਤੇ ਇਸ ਕਰਕੇ ਪਰ ਇਹ ਸੋਚਿਆ ਨਹੀਂ ਸੀ ਵੀ ਅਸੀਂ ਇੱਧਰ ਨੂੰ ਤੁਰ ਪਾਂਗੇ, ਵੀ ਸਿਰਫ ਇੰਨਾ ਪਤਾ ਸੀ ਵੀ ਜਾਗਰਣ ਕਰਦੇ ਆ ਪਾਪਾ, ਵੀ ਜਾਗਰਣ ਕਰਾਂਗੇ, ਪਰ ਇੰਨਾ ਨਹੀਂ ਸੀ ਪਤਾ ਕਿ ਜਿਹੜੇ ਦਰਬਾਰਾਂ ਨੂੰ ਅਸੀਂ ਦੇਖਣ ਨੂੰ ਤਰਸਦੇ ਸੀ, ਅੱਜ ਕੀ ਕਹੀਦਾ ਉੱਥੇ ਅਸੀਂ ਮਤਲਬ ਜਾ ਕੇ ਗਾਉਂਦੇ ਹਾਂ।
ਹੂੰ। ਹੂੰ।
ਬਹੁਤ ਪਿਆਰ ਸਤਿਕਾਰ ਸਾਰੇ ਸਾਈਆਂ ਵੱਲੋਂ ਮਿਲਦਾ।
ਹੂੰ।
ਅਸੀਂ ਵੀਡੀਓਜ਼ ਦੇਖਣੀਆਂ ਵੱਡੇ ਵੱਡੇ ਸਿੰਗਰਾਂ ਦੀਆਂ, ਕਿਉਂਕਿ ਤੁਹਾਨੂੰ ਪਤਾ ਓਬਵੀਅਸਲੀ ਸਾਰੇ Singer ਬਹੁਤ ਹੀ ਸਾਰਿਆਂ ਨੇ ਮਿਹਨਤ ਕੀਤੀ, ਅੱਗੇ ਆਏ।
ਜੀ। ਹੂੰ। ਬਿਲਕੁਲ।
ਅਤੇ ਅਸੀਂ ਜਦੋਂ ਦੇਖਦੇ ਹੁੰਦੇ ਸੀ ਵੀ ਸ਼ਾਇਦ ਸਾਨੂੰ ਇਸ ਚੀਜ਼ 'ਤੇ ਜਾਂ ਇਸ ਮੁਕਾਮ 'ਤੇ ਕਦੀ ਬੈਠਣ ਨੂੰ ਮਿਲੂਗਾ, ਪਰ ਉਹ ਚੀਜ਼ ਬਹੁਤ ਜਲਦੀ ਪੂਰੀ ਕੀਤੀ ਮਾਲਕ ਨੇ, ਪਰ ਸਟਰਗਲ ਵੀ ਬਹੁਤ ਕੀਤਾ ਇਸ ਚੀਜ਼ ਨੂੰ ਪਾਉਣ ਲਈ।
ਹੂੰ। ਹੂੰ।
ਬਸ ਸ਼ੁਕਰ ਆ ਉਸ ਅੱਲਾ ਪਾਕ ਦਾ।
ਕਿਆ ਬਾਤ ਹੈ।
ਉਹ ਤਾਂ ਬਹੁਤ ਜਾਣੇ ਕਹਿੰਦੇ ਆ ਵੀ ਗਿੱਲ ਸਿਸਟਰ ਨੂੰ ਅਸੀਂ ਬਣਾਇਆ, ਪਰ ਗਿੱਲ ਸਿਸਟਰ ਦੀ ਮਿਹਨਤ ਆ ਅਤੇ ਬਾਕੀ ਉਹਨਾਂ ਦੇ ਮਾਤਾ ਪਿਤਾ ਦਾ ਜੋ ਕਰਮ ਆ ਨਾ ਉਹ ਆ।
ਅੱਛਾ। ਹੂੰ। ਹਾਂ, ਇਹ ਗੱਲ ਬਿਲਕੁਲ ਹਕੀਕਤ ਹੈ। ਕਹਿੰਦੇ ਦੁਨੀਆ ਸਾਥ ਛੱਡ ਦਿੰਦੀ ਹੈ, ਪਰ ਇੱਕ ਮਾਪੇ ਹੁੰਦੇ ਨਾ, ਉਹ ਕਦੇ ਨਹੀਂ ਸਾਥ ਛੱਡਦੇ, ਭਾਵੇਂ ਆਪਣੇ ਬੱਚੇ ਜਿੰਨੇ ਮਰਜ਼ੀ ਗਲਤ ਹੋਣ।
ਇਹ ਤਾਂ ਹੈ ਜੀ, ਕਿਉਂਕਿ ਬਾਕੀ ਸਾਡੇ ਮੰਮੀ ਡੈਡੀ ਜਿਹੜੇ ਆ, ਡੈਡੀ ਸਾਡੇ ਨਾਲ ਜਾਂਦੇ ਨੇ, ਮੰਮੀ ਸਾਡੇ ਨੂੰ ਇੱਦਾਂ ਨਹੀਂ ਪਤਾ ਹੈ ਵੀ ਇਹਨਾਂ ਨੇ ਕੀ ਕਰਨਾ ਕੀ ਨਹੀਂ, ਬਸ ਯਾਨੀ ਉਹ ਜ਼ਿਆਦਾ ਨਹੀਂ ਬੋਲਦੇ ਹੈਗੇ।
ਹੂੰ।
ਬਸ ਪਾਪਾ ਨੇ ਅਤੇ ਮੇਰੇ ਹਸਬੈਂਡ ਨੇ, ਇਹਨਾਂ ਦੋਨਾਂ ਨੇ ਕਲੀਅਰ ਕਰਨਾ ਹੁੰਦਾ ਵੀ ਜੋ ਵੀ ਕੁਛ ਹੈ ਇਹਨਾਂ ਨੇ ਹੀ ਦੇਖਣਾ।
ਹੂੰ। ਅੱਛਾ, ਕਦੇ ਕਿਉਂਕਿ ਇਹਨਾਂ ਦੇ ਹਜੇ ਮੈਰਿਡ ਨੇ, ਜੇ ਇਹਨਾਂ ਦੀ ਮੈਰਿਜ ਹੋ ਗਈ, ਜੇ ਕਦੇ ਤੁਹਾਨੂੰ ਕੱਲੀ ਨੂੰ ਗਾਣਾ ਪੈ ਗਿਆ, ਗਾਓਗੇ ਮਹਿਫਿਲ 'ਚ ਬੈਠ ਕੇ?
ਨਹੀਂ, ਇਹ ਮੈਂ ਸੋਚਿਆ ਨਹੀਂ ਕਦੇ।
ਕਦੇ ਮਤਲਬ ਤੁਸੀਂ?
ਕਦੀ ਇਹ ਚੀਜ਼ ਸੋਚੀ ਨਹੀਂ, ਪਰ ਲੜ ਜ਼ਰੂਰ ਪੈਂਦੀ ਆਪਸ 'ਚ। ਪਰ ਇਹ ਆ ਵੀ ਜੇ ਅਸੀਂ ਸਟੇਜ ਤੋਂ ਪਹਿਲਾਂ, ਮਤਲਬ ਕਿ ਸਟੇਜ ਲਾਉਣ ਤੋਂ ਪਹਿਲਾਂ ਵੀ ਕਈ ਵਾਰ ਸਾਡੀ ਬਹਿਸਬਾਜ਼ੀ ਹੋ ਜਾਂਦੀ ਆ, ਲੜ ਵੀ ਪੈਂਦੇ ਆ, ਪਰ ਸਟੇਜ 'ਤੇ ਜਾ ਕੇ ਫਿਰ ਅਸੀਂ ਉੱਦਾਂ ਦੀ ਹੋ ਜਾਂਦੇ ਹਾਂ।
ਹਾਂ। ਕੌਣ ਜ਼ਿਆਦਾ ਲੜਾਕੂ ਆ ਤੁਹਾਡੇ ਦੋਨਾਂ 'ਚ?
ਦੋਨੇ ਹੀ ਆ ਜੀ, ਹੁਣ ਤਾਂ ਓਬਵੀਅਸਲੀ ਦੋਨੇ ਹੀ ਆ।
ਕਿਹਦੇ ਪਿੱਛੇ ਸਭ ਤੋਂ ਜ਼ਿਆਦਾ ਲੜਾਈ ਹੁੰਦੀ?
ਬਸ ਉੱਦਾਂ ਹੀ ਕਦੀ ਗਾਉਣ ਵਜਾਉਣ ਪਿੱਛੇ ਵੀ ਹੋ ਜਾਂਦੀ।
ਕੱਪੜੇ ਪਿੱਛੇ ਵੀ ਗਾਣੇ ਪੈਂਦੇ। ਅੱਛਾ, ਮੈਂ ਮੋਸਟਲੀ ਦੇਖਿਆ ਤੁਸੀਂ ਇੱਕ ਸੇਮ ਹੀ ਕੱਪੜੇ ਪਾਉਂਦੇ ਹੋ, ਸੇਮ ਹੀ ਹੇਅਰ ਸਟਾਈਲ, ਮਤਲਬ ਸਾਡਾ ਤੁਹਾਡਾ ਜਿਹੜਾ ਲਾਈਫ ਸਟਾਈਲ ਹੈ ਬਿਲਕੁਲ ਡਿੱਟੋ ਹੁੰਦਾ ਹੈ, ਸੇਮ ਹੀ।
ਤਾਂ ਹੀ ਅਸੀਂ ਥੋੜ੍ਹਾ ਅਲੱਗ ਅਲੱਗ ਕੀਤਾ ਵੀ ਸਾਰਿਆਂ ਨੂੰ ਵਧੀਆ ਲੱਗੇ ਵੀ ਸਾਡਾ।
ਕਿਆ ਬਾਤ ਹੈ। ਅੱਛਾ, ਜੋ ਤੁਹਾਨੂੰ ਸਭ ਤੋਂ ਸਟਾਰਟਿੰਗ ਦੇ ਵਿੱਚ ਆਪਣੀ ਗਾਇਕੀ ਨੂੰ ਲੈ ਕੇ ਕਿਹੜਾ ਇੱਕ ਇੱਦਾਂ ਦਾ ਇੱਕ ਸਿੰਗਰ ਹੁੰਦਾ ਕਿ ਅਸੀਂ ਉਹਨੂੰ ਫੋਲੋ ਕਰਦੇ ਹਾਂ, ਤੁਸੀਂ ਕਿਹਨੂੰ ਸਭ ਤੋਂ ਜ਼ਿਆਦਾ ਫੋਲੋ ਕਰਦੇ ਹੋ ਤੇ ਉਹਨਾਂ ਦਾ ਕੋਈ ਗੀਤ ਜਾਂ ਕੋਈ ਕਵਾਲੀ ਸੁਣਾਉਣਾ ਚਾਹੋ?
ਉਸਤਾਦ ਨੁਸਰਤ ਫਤਿਹ ਅਲੀ ਖਾਨ ਸਾਹਿਬ ਜੀ, ਅਸੀਂ ਉਹਨਾਂ ਨੂੰ ਫੋਲੋ ਕੀਤਾ।
ਹੂੰ।
ਬਾਕੀ ਸਾਡੇ ਜੀਜੂ ਜੀ, ਉਹਨਾਂ ਨੇ ਬੜੀ ਸਾਨੂੰ ਸਿਖਲਾਈ ਦਿੱਤੀ ਔਰ ਸਾਡੇ ਫਾਦਰ ਸਾਹਿਬ ਜੀ, ਜਿਨ੍ਹਾਂ ਦੀ ਸਪੋਰਟ ਨਾਲ ਅਸੀਂ ਇੱਥੇ ਤੱਕ ਆਏ ਹਾਂ ਅੱਜ।
ਹੂੰ। ਹੂੰ। ਹਾਂਜੀ।
ਅਤੇ ਹੁਣ ਅਸੀਂ ਵੱਡੇ ਵੱਡੇ ਸਿੰਗਰਾਂ 'ਚ ਵਧੀਆ ਵਧੀਆ ਰੂਹਾਂ ਦੇ ਵਿੱਚ ਬੈਠਣ ਯੋਗ ਹੋ ਗਏ ਔਰ ਉਹਨਾਂ ਨੂੰ ਸੁਣ ਸੁਣ ਕੇ ਅਸੀਂ ਅੱਗੇ ਆਏ ਹਾਂ।
ਹੂੰ।
ਅਤੇ ਛੋਟਾ ਜਿਹਾ ਕਲਾਮ ਉਹਨਾਂ ਦਾ। ਅੱਖੀਆਂ ਲੜ ਗਈਆਂ, ਡੁੱਬਦੀ ਤਰ ਗਈਆਂ, ਅੱਖੀਆਂ ਲੜ ਗਈਆਂ, ਡੁੱਬਦੀ ਤਰ ਗਈਆਂ, ਹੋਵੇ ਜੋ ਹੋਣਾ ਮੈਂ ਯਾਰ ਯਾਰ ਕਹਿਣਾ, ਮੈਂ ਪਿਆਰ ਪਿਆਰ ਕਹਿਣਾ, ਉਹਦੇ ਨਾਲ ਨਾਲ ਰਹਿਣਾ ਸਦਾ। ਹਾਂ, ਮੈਂ ਯਾਰ ਯਾਰ ਕਹਿਣਾ, ਮੈਂ ਪਿਆਰ ਪਿਆਰ ਕਹਿਣਾ, ਉਹਦੇ ਨਾਲ ਨਾਲ ਰਹਿਣਾ ਸਦਾ।
ਕਿਆ ਬਾਤ ਹੈ, ਕਿਆ ਬਾਤ ਹੈ। ਤੁਹਾਡੇ ਗੁਰੂ ਕੌਣ ਰਹੇ ਨੇ? ਪਾਪਾ?
ਸਾਡੇ ਗੁਰੂ ਜੀ ਫਾਦਰ ਸਾਹਿਬ।
ਫਾਦਰ ਸਾਹਿਬ, ਤੁਹਾਡੇ ਫਾਦਰ ਸਾਹਿਬ ਸਿੰਗਿੰਗ ਕਰਦੇ?
ਹਾਂਜੀ।
ਸਟਾਰਟਿੰਗ ਤੋਂ ਉਹਨਾਂ ਨੇ ਸਿਖਾਇਆ?
ਹਾਂਜੀ।
ਅੱਛਾ, ਜਦੋਂ ਇੱਕ ਲਾਈਵ ਕਨਸਰਟ ਹੋਵੇ ਨਾ, ਜਦੋਂ ਆਪਾਂ ਜਾਂਦੇ ਹਾਂ, ਕਿੰਨੀ ਕੁ ਘਬਰਾਹਟ ਹੁੰਦੀ ਹੈ ਵੀ ਕਿੱਦਾਂ ਦੀ ਮਹਿਫਿਲ ਹੋਣਗੀ, ਕਿੱਦਾਂ ਦੇ ਲੋਕੀ ਹੋਣਗੇ?
ਨਹੀਂ, ਇਹ ਹੁਣ ਨਹੀਂ ਹੁੰਦਾ।
ਨਹੀਂ, ਪਹਿਲਾਂ ਸਟਾਰਟਿੰਗ ਦੇ ਵਿੱਚ?
ਪਹਿਲਾਂ ਛੋਟੇ ਹੁੰਦੇ ਸੀ ਨਾ, ਪਤਾ ਨਹੀਂ ਸੀ ਵੀ ਕੀ ਹੋਊਗਾ ਕੀ ਨਹੀਂ। ਹੁਣ ਨਹੀਂ।
ਹੂੰ।
ਕਈ ਵਾਰੀ ਤਾਂ ਇੱਦਾਂ ਹੋ ਜਾਂਦਾ, ਕਈ ਪਹਿਲਾਂ ਜਿਹੜੇ ਸਿੰਗਰ ਲੱਗਿਆ ਵੀ ਜਿਹੜਾ ਮੈਟਰ ਅਸੀਂ ਗਾਉਂਦੇ ਹਾਂ ਉਹ ਸਾਰਾ ਗਾ ਜਾਂਦੇ ਆ, ਅਸੀਂ ਤਾਂ ਵੀ ਨਹੀਂ ਡਰਦੇ।
ਅੱਛਾ।
ਫਿਰ ਅਸੀਂ ਕਹਿੰਦੇ ਹਾਂ ਆਪੀ ਪਰ ਫਰਮਾਇਸ਼ਾਂ ਹੀ ਉਹ ਹੋ ਜਾਂਦੀਆਂ ਵੀ ਇਹੀ ਗਾਓ।
ਹਾਂ।
ਫਰਮਾਇਸ਼ਾਂ ਪਹਿਲਾਂ ਹੀ ਹੋ ਜਾਂਦੀਆਂ ਵੀ ਆਹ ਤੁਸੀਂ ਗਾਣਾ ਹੀ ਗਾਣਾ।
ਕਿਆ ਬਾਤ ਹੈ।
ਹਾਂਜੀ।
ਕਿੰਨੇ ਟਾਈਮ, ਹੁਣ ਪਹਿਲਾਂ ਤਾਂ ਹੁੰਦਾ ਸੀ ਕਿ ਚਲੋ ਗਿੱਲ ਸਿਸਟਰ ਦਾ ਨਾਮ ਨਹੀਂ ਸੀਗਾ, ਪਰ ਹੁਣ ਗਿੱਲ ਸਿਸਟਰ ਇੱਕ ਬ੍ਰਾਂਡ ਬਣ ਚੁੱਕਿਆ ਹੈ। ਕਿੰਨੇ ਦਿਨ ਪਹਿਲਾਂ ਤੁਹਾਨੂੰ ਬੁਕਿੰਗ ਕਰਾਉਣੀ ਪੈਂਦੀ ਹੈ? ਜੇਕਰ ਸਾਡੇ ਕੋਈ ਦਰਸ਼ਕ ਤੁਹਾਨੂੰ ਦੇਖ ਰਿਹਾ, ਜੇਕਰ ਉਹਨਾਂ ਨੇ ਤੁਹਾਨੂੰ ਬੁੱਕ ਕਰਾਉਣਾ ਹੋਵੇ, ਕਿੰਨੇ ਦਿਨ ਪਹਿਲਾਂ ਬੁੱਕ ਕਰਾਉਣਾ?
ਹੁਣ ਤਾਂ ਜੀ 6-6 ਸਾਲ ਸਾਲ ਪਹਿਲਾਂ ਹੀ ਹੋ ਜਾਂਦੀ ਆ।
ਕਿਆ ਬਾਤ ਹੈ।
ਇਹ ਸਾਲ ਪਹਿਲਾਂ ਹੋ ਜਾਂਦੀ ਆ, ਹੋਈ ਹੋਈ ਆ।
ਸਾਲ? ਅੱਛਾ, ਮਤਲਬ
ਹਾਂ,
ਮੰਥਲੀ ਦੇ ਵਿੱਚ ਕਹਿ ਦਈਏ ਵੀ ਪਹਿਲਾਂ ਹੋ ਗਿਆ ਬੁਕਿੰਗ ਹੋਤਾ ਉਸ ਹਿਸਾਬ ਨਾਲ।
ਅੱਛਾ, ਪਹਿਲਾਂ ਬੁਕਿੰਗ ਹੋ ਜਾਂਦੀ।
ਜਿਵੇਂ ਕਿਉਂਕਿ
ਪੁੱਛ ਲੈਂਦੇ ਆ, ਫਿਰ ਉਹਨਾਂ ਨੂੰ ਅਸੀਂ ਜਵਾਬ ਦੇ ਦਿੰਦੇ ਆ ਵੀ ਹਜੇ ਤਾਂ ਟਾਈਮ ਬਹੁਤ ਲੰਬਾ ਪਿਆ, ਵੀ ਕੋਈ ਗੱਲ ਨਹੀਂ, ਵੀ ਜਦੋਂ ਨੇੜੇ ਆ ਕੇ ਤੁਸੀਂ ਕਾਲ ਕਰ ਲਿਓ।
ਹਾਂ। ਹੂੰ।
ਉਹ ਕਹਿੰਦੇ ਨਹੀਂ, ਸਾਨੂੰ ਇੰਨੇ ਸਾਲ ਹੋ ਗਏ ਤੁਹਾਨੂੰ ਫੋਨ ਕਰਦਿਆਂ ਨੂੰ, ਫਿਰ ਤਾਂ ਅਸੀਂ ਬੁੱਕ ਹੁੰਦੇ ਹੋ, ਵੀ ਅਸੀਂ ਤਾਂ ਪਹਿਲਾਂ ਤੁਹਾਨੂੰ ਮਤਲਬ।
ਹਾਂ। ਹਾਂ। ਹਾਂ।
ਉਧਰ ਪੁੱਛੋ।
ਸ਼ੋਅ ਲਾ ਕੇ ਆਏ ਆ।
ਹਾਂਜੀ।
ਉੱਥੇ ਉਹਨਾਂ ਨੇ ਕਿਹਾ, ਕਹਿੰਦੇ ਸਾਨੂੰ 3 ਸਾਲ ਹੋ ਗਏ ਵੇਟ ਕਰਦਿਆਂ ਨੂੰ ਤੁਹਾਨੂੰ, ਵੀ ਅਸੀਂ ਵੀ ਹੁਣ ਚਲੋ ਸਾਡੀ ਮੁਲਾਕਾਤ ਹੋਈ ਤੁਹਾਡੇ ਨਾਲ, ਵੀ ਇਸ ਕਰਕੇ ਵੀ ਚਲੋ ਬਾਕੀ ਜੇ ਉਹਨਾਂ ਨੂੰ ਚੰਗਾ ਲੱਗ ਰਿਹਾ ਤਾਂ ਹੀ ਸਾਨੂੰ ਬੁਲਾ ਰਹੇ ਨੇ ਸਾਰੇ।
ਹਾਂ। ਹਾਂ। ਹੂੰ।
ਔਰ ਬਾਕੀ ਤੁਸੀਂ ਆਪਣਾ ਇੱਦਾਂ ਹੀ ਪਿਆਰ ਦਿੰਦੇ ਰਹੋ ਸਾਨੂੰ ਸਾਰੇ।
ਅੱਛਾ, ਗਿੱਲ ਸਿਸਟਰ ਦੀ ਜੇ ਮੈਂ ਗੱਲ ਕਰਾਂ, ਹੈ ਨਾ, ਤੁਸੀਂ ਕਿਹਾ ਬਹੁਤ ਕੰਪੀਟੀਟਰ ਵੀ ਨੇ, ਕਮੈਂਟ ਕਿੱਦਾਂ ਦੇ ਆਉਂਦੇ?
ਕਮੈਂਟਸ ਪਹਿਲਾਂ ਬੜੇ ਗਲਤ ਹੁੰਦੇ ਸੀ, ਹੁਣ ਤਾਂ ਬਹੁਤ ਵਧੀਆ, ਮਾਲਕ ਦੀ ਕਿਰਪਾ ਨਾਲ ਸਾਰੇ ਦੁਆਵਾਂ ਦੇ ਰਹੇ ਨੇ।
ਹੂੰ।
ਕਹਿੰਦੇ ਵੀ ਮਤਲਬ ਬਹੁਤ ਕੁੜੀਆਂ ਮਤਲਬ ਗਾਉਂਦੀਆਂ ਵਾ, ਅੱਛਾ ਗਾਉਂਦੀਆਂ, ਪਰਮਾਤਮਾ ਸਾਰਿਆਂ ਨੂੰ ਤਰੱਕੀ ਬਖਸ਼ੇ।
ਹੂੰ। ਬਿਲਕੁਲ।
ਤੇ ਜਾਣੀ ਕਿ ਜਦੋਂ ਅਸੀਂ ਸਟਾਰਟਿੰਗ ਕੀਤੀ ਹੈ ਵੀ ਸਾਰੇ ਸਾਨੂੰ ਕਹਿੰਦੇ ਵੀ ਇਹ ਜੋਤੀ ਨੂਰਾਂ ਵਾਂਗੂ ਗਾਉਂਦੇ ਆ।
ਅੱਛਾ।
ਅਸੀਂ ਜੋਤੀ ਨੂਰਾਂ ਚਲੋ ਬਹੁਤ ਸਾਡੇ ਤੋਂ ਅੱਛੇ Singer ਨੇ, ਉਹਨਾਂ ਨੇ ਮਿਹਨਤ ਕਰੀ ਆ, ਉਹ ਅੱਗੇ ਆਏ ਨੇ।
ਬਿਲਕੁਲ।
ਅਸੀਂ ਮਿਹਨਤ ਕਰਾਂਗੇ ਤਾਂ ਅਸੀਂ ਅੱਗੇ ਆ ਜਾਂਗੇ, ਪਰ ਅਸੀਂ ਮਤਲਬ ਕਿਸੇ ਦੀ ਰੀਸ ਨਹੀਂ ਕਰਦੇ।
ਬਿਲਕੁਲ, ਪਛਾਣ ਆਪ ਬਣਾਉਣੀ ਚਾਹੀਦੀ। ਹਾਂਜੀ।
ਔਰ ਅਸੀਂ ਜਿੰਨਾ ਕੁ ਵੀ ਗਾਉਂਦੇ ਹਾਂ, ਆਪਣਾ ਗਾਉਂਦੇ ਹਾਂ, ਮਤਲਬ ਜਿੰਨਾ ਕੁ ਸਾਨੂੰ ਆਉਂਦਾ ਵਾ।
ਮਤਲਬ ਇੰਝ ਕਹਿ ਸਕਦੇ ਵੀ ਤੁਸੀਂ ਕਿਸੇ ਦੀ ਕਾਪੀ ਨਹੀਂ ਕਰਦੇ, ਤੁਸੀਂ ਆਪਣੇ ਆਪ ਹੀ ਗਾਉਂਦੇ ਹੋ।
ਇਹ ਜੋ ਵੀ ਸਾਡੀ ਆਵਾਜ਼ ਆ, ਜੋ ਵੀ ਉਹ ਸਾਡਾ ਆਪਣਾ, ਅਸੀਂ ਬਣਾ ਕੇ ਨਹੀਂ ਗਾਉਂਦੇ ਵੀ ਜਾਂ ਇਹਦੀ ਆਵਾਜ਼ ਜਿਵੇਂ ਕਹਿ ਦਿੰਦੇ ਆ ਵੀ ਲੋਕ ਕਹਿੰਦੇ ਆ ਵੀ ਇਹਦੀ ਆਵਾਜ਼ ਜਮਾਂ ਹੀ ਜੋਤੀ ਵਰਗੀ ਹੈ, ਅਤੇ ਵੀ ਮਤਲਬ ਵੀ ਸ਼ਾਇਦ ਇਹ ਵੋਕਲ ਬਣਾ ਕੇ ਇੰਨਾ ਕਿੰਨਾ ਕੁ ਬੰਦਾ ਵੋਕਲ ਬਣਾ ਕੇ ਗਾ ਲੂਗਾ।
ਹਾਂ, ਜੋਤੀ ਵਰਗੀ ਹੈ। ਬਿਲਕੁਲ।
ਇੱਦਾਂ ਨਹੀਂ ਕੋਈ, ਇਹ ਸਾਡਾ ਆਪਣਾ ਹੀ ਆ ਜੋ ਸਾਨੂੰ ਗੋਡ ਗਿਫਟ ਮਿਲਿਆ।
ਬਾਕੀ ਇੱਕ ਪਾਕਿਸਤਾਨ ਤੋਂ ਆ ਉਸਤਾਦ ਆਬਿਦ ਮਿਹਰ ਅਲੀ ਜੀ, ਔਰ ਉਹਨਾਂ ਦਾ ਅਸੀਂ ਕਲਾਮ ਗਾਇਆ ਸੀ ਇੱਧਰ, ਉਹ ਹੱਥ ਅਲੀ ਦਾ ਹੈ।
ਹੂੰ। ਜੀ। ਹੂੰ। ਜੀ।
ਅਸੀਂ ਮਡਾਲੀ ਸ਼ਰੀਫ ਗਏ ਸੀ ਔਰ 5 ਦਿਨਾਂ 'ਚ ਸਾਡੀ ਉਹ ਵੀਡੀਓਸ ਨੂੰ 1 ਮਿਲੀਅਨ ਹੋਇਆ।
ਹੂੰ। ਵਾਇਰਲ ਕਿਹੜਾ ਉਹ ਸੀਗਾ?
ਹਾਂਜੀ, ਜ਼ਰੂਰ।
ਹੂੰ।
ਜਿਹਨੇ ਆਦਮ ਦਾ ਪੁਤਲਾ ਬਣਾਇਆ,
ਆਦਮ ਦਾ ਪੁਤਲਾ ਬਣਾਇਆ,
ਬੇੜਾ ਨੂਹ ਦਾ ਜਿਹਨੇ ਪਾਰ ਲਾਇਆ,
ਬੇੜਾ ਨੂਹ ਦਾ ਜਿਹਨੇ ਪਾਰ ਲਾਇਆ।
ਸੱਚ ਦੱਸਾਂ,
ਸੱਚ ਦੱਸਾਂ ਉਹ ਹੱਥ ਅਲੀ ਦਾ ਏ, ਉਹ ਹੱਥ ਅਲੀ ਦਾ ਏ, ਉਹ ਹੱਥ ਅਲੀ ਦਾ ਏ, ਉਹ ਹੱਥ ਅਲੀ ਦਾ ਏ।
ਕਿਆ ਬਾਤ ਹੈ, ਕਿਆ ਬਾਤ ਹੈ। ਅੱਛਾ, ਆਵਾਜ਼ ਦੀ ਮੈਂ ਗੱਲ ਕਰਾਂ, ਕਿੰਨੇ ਕੁ ਕਿਹੜੇ ਕਿਹੜੇ ਤੁਸੀਂ ਮਤਲਬ ਕਿ ਫੰਕਸ਼ਨ ਲਾਉਂਦੇ ਹੋ, ਮਤਲਬ ਕੀ ਕੀ ਲਾਉਂਦੇ ਹੋ, ਵਿਆਹ ਸ਼ਾਦੀਆਂ ਵੀ ਲਾਉਂਦੇ ਹੋ ਜਾਂ ਫਿਰ ਜਾਂ?
ਕੋਈ ਨਾ, ਹੌਲੀ ਹੌਲੀ ਸ਼ੁਰੂ ਕਰਾਂਗੇ। ਹਾਂ।
ਅੱਛਾ, ਕਿਸੇ ਵੱਡੇ ਕਲਾਕਾਰ ਨਾਲ ਸਟੇਜ ਸ਼ੋਅ ਕੀਤੀ ਹੈ ਤੁਸੀਂ?
ਹਾਂਜੀ, ਮਿਲਦੇ ਰਹਿੰਦੇ ਹੋਣਾ ਸਾਰੇ, ਜਿਵੇਂ ਮਾਸ਼ਾ ਅਲੀ ਭਾਜੀ ਜੀ, ਬਹੁਤ ਅੱਛੇ ਇਨਸਾਨ ਨੇ ਉਹ ਵੀ, ਔਰ ਸਾਨੂੰ ਵੱਡੇ ਵੱਡੇ Singer ਸਾਰੇ ਜਗ੍ਹਾ 'ਤੇ ਮਿਲਦੇ ਰਹਿੰਦੇ।
ਹਾਂ। ਹੂੰ। ਹੂੰ।
ਔਰ ਸਾਡੇ ਪ੍ਰਵੀਨ ਪਾਟਾ ਦੀਦੀ ਜੀ, ਉਹਨਾਂ ਨੇ ਵੀ ਸਾਨੂੰ ਬਹੁਤ ਆਸ਼ੀਰਵਾਦ ਦਿੱਤਾ ਆਪਣਾ ਔਰ ਦੁਆਵਾਂ ਦਿੱਤੀਆਂ।
ਜੀ। ਜੀ। ਕਿਆ
ਔਰ ਜਿੰਨੇ ਵੀ ਸਾਨੂੰ Singer ਮਿਲਿਆ ਜਾਂ ਜਿਨ੍ਹਾਂ ਦਾ ਨਾਮ ਲੈਣਾ ਰਹਿ ਗਿਆ, ਉਹਨਾਂ ਦਾ ਬਹੁਤ ਸ਼ੁਕਰਗੁਜ਼ਾਰ ਆ ਕਿ ਸਾਨੂੰ ਦੁਆਵਾਂ ਦਿੰਦੇ ਆ ਔਰ ਸਾਨੂੰ ਬਹੁਤ ਪਿਆਰ ਕਰਦੇ ਨੇ।
ਹੂੰ। ਜੀ।
ਬਾਕੀ ਲੋਕ ਸੰਗਤ ਜੋ ਸਾਨੂੰ ਸਰੋਤੇ ਬੁਲਾਉਂਦੇ ਆ, ਜਾਣੀ ਕਿ ਭਾਵੇਂ ਉਹ ਬੱਚੇ ਨੇ, ਬਜ਼ੁਰਗ ਨੇ, ਵੀਰ ਭੈਣ ਸਾਰੇ, ਜਾਣੀ ਕਿ ਸਾਨੂੰ ਇਹੀ ਕਹਿ ਦਿੰਦੇ ਆ ਵੀ ਤੁਸੀਂ ਮਤਲਬ ਉਹਨਾਂ ਵਰਗੇ ਨਹੀਂ ਹੈਗੇ ਵੀ ਆ ਕੇ ਵੀ ਥੋੜ੍ਹਾ ਜਿਹਾ, ਹਾਂਜੀ, ਵੀ ਮਤਲਬ ਤੁਸੀਂ ਇੱਦਾਂ ਵਾ ਵੀ ਸਾਡੇ ਵਿੱਚ ਆ ਕੇ ਸਾਡੇ ਵਰਗੇ ਹੋ ਜਾਂਦੇ ਹੋ।
ਹਾਂ। ਐਟੀਟਿਊਡ। ਮਤਲਬ ਮਿਲਣਸਾਰ ਨੇਚਰ।
ਅਤੇ ਹਾਂ, ਬਾਕੀ ਇੱਦਾਂ ਵਾ ਜੇ ਅਸੀਂ ਮਾੜਾ ਮੋਟਾ ਕਹੀਏ ਵੀ ਹੈ ਨਾ ਇੱਦਾਂ ਕਰਨਾ, ਸਾਡੇ ਪਹਿਲੇ ਘਰ ਦੇ ਕਹਿਣ ਲੱਗ ਜਾਂਦੇ ਆ, ਇੱਦਾਂ ਨਹੀਂ ਕਰਨਾ ਹੈਗਾ ਤੁਸੀਂ।
ਹੂੰ।
ਪਾਪਾ ਸਾਡੇ ਵਿੱਚ ਪਹਿਲਾਂ ਕਹਿਣਗੇ ਤੁਸੀਂ ਆਪਣਾ ਥੋੜ੍ਹਾ ਜਿਹਾ ਉਵੇਂ ਰਿਹਾ ਕਰੋ ਵੀ ਵਧੀਆ ਤਰੀਕੇ ਨਾਲ ਬਾਹਰ ਜਾ ਕੇ। ਜਦੋਂ ਅਸੀਂ ਉੱਦਾਂ ਰਹਿ ਲੈਣੇ, ਫਿਰ ਨਹੀਂ ਨਹੀਂ ਇੱਦਾਂ ਨਹੀਂ ਰਹਿਣਾ, ਇੱਦਾਂ ਨਹੀਂ, ਸਾਰਿਆਂ ਨਾਲ ਰਲ ਮਿਲ ਕੇ ਰਹਿਣਾ ਤੁਸੀਂ, ਫਿਰ ਸਾਨੂੰ ਉਸ ਹਿਸਾਬ ਨਾਲ ਚੱਲਣਾ। ਬਾਕੀ ਅੱਜ ਦੇ ਟਾਈਮ 'ਚ ਵੀ ਅਸੀਂ ਆਪਣੇ ਫਾਦਰ ਸਾਹਿਬ ਜਿੱਦਾਂ ਸਾਨੂੰ ਕਹਿੰਦੇ ਆ, ਅਸੀਂ ਉੱਦਾਂ ਹੀ ਕਰਦੇ ਹਾਂ।
ਪੂਰੀ ਫੈਮਿਲੀ। ਕਿਆ ਬਾਤ, ਮਤਲਬ ਪਾਪਾ ਦੀਆਂ ਪਰੀਆਂ ਹੋ ਆਪਾਂ ਕਹਿ ਸਕਦੇ ਹਾਂ।
ਇਹ ਤਾਂ ਹੈ।
ਸੋ ਬਿਲਕੁਲ ਇਹ ਸੀਗੀ ਕਹਾਣੀ ਗਿੱਲ ਸਿਸਟਰ ਦੀ ਆ। ਤੁਹਾਨੂੰ ਇਹਨਾਂ ਦੀ ਗਾਇਕੀ ਨੂੰ ਲੈ ਕੇ ਜੇ ਮੈਂ ਗੱਲ ਕਰਾਂ ਤਾਂ ਬਿਲਕੁਲ ਤੁਹਾਨੂੰ ਇਹਨਾਂ ਦੀ ਆਵਾਜ਼ ਕਿੱਦਾਂ ਦੀ ਲੱਗੀ ਹੈ, ਕਮੈਂਟ ਸੈਸ਼ਨ ਵਿੱਚ ਆਪਣੀ ਰਾਏ ਜਿਹੜੀ ਹੈ ਜ਼ਰੂਰ ਦਿਓ। ਬਾਕੀ ਇਹ ਗੱਲ ਬਿਲਕੁਲ ਸੱਚ ਆ, ਜਿਹੜੇ ਬੰਦੇ ਸਟਰਗਲ ਕਰਦੇ, ਮੈਂ ਜ਼ਿੰਦਗੀ ਦੇ ਵਿੱਚ ਮਿਹਨਤ ਕਰਦੇ, ਉਹ ਹਮੇਸ਼ਾ ਹੀ ਅੱਗੇ ਵਧਦੇ ਹੋਏ ਨਜ਼ਰ ਆਉਂਦੇ ਨੇ। ਸੋ ਹੋਰ ਇੱਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ punjabislifestyle।